ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਨੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਪਸ਼ੂ ਬਾਈ ਕੋਲੇ ਬਾਈ ਸਾਰੇ ਚੰਗੇ ਆ, ਮੱਝਾਂ ਦੀ ਬਰੀਡ ਬਹੁਤ ਚੰਗੀ ਆ। ਗਾਵਾਂ ਵੀ ਬਾਈ ਕੋਲੇ ਦੋ ਕੁ ਹੈਗੀਆਂ ਨੇ, ਦੋਨੇ ਗਾਵਾਂ ਬਾਈ ਟੌਪ ਕਲਾਸ ਨੇ। ਘਰੂ ਪਸ਼ੂ ਆ ਬਾਈ ਦੇ, ਕੋਈ ਵਪਾਰ ਦਾ ਕੰਮ ਨਹੀਂ। ਝੋਟੀਆਂ ਝਾਟੀਆਂ ਪੂਰੀਆਂ ਚੰਗੀਆਂ, ਚੰਗੇ ਸੀਮਨ ਤੇ ਬਾਈ ਕੰਮ ਕਰਦਾ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਆਨੰਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਹੈ ਜੀ। ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਆਪਣੇ ਸਲਾਦਪੁਰਾ ਪੈ ਜਾਂਦਾ ਜੀ।
ਠੀਕ ਹੈ।
ਇਧਰ ਸੈਦੋ ਹੈ, ਦੀਨਾ ਹੈ ਤੇ ਇਧਰ ਅਲਕੜੇ ਭਦੌੜ ਰਹਿ ਜਾਂਦਾ।
ਠੀਕ ਹੈ ਬਾਈ, ਆਦਮਪੁਰਾ ਪਿੰਡ ਹੈ ਨਾ?
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਗਿਆਰਾਂ ਇੱਕੀ ਤਿੰਨ ਸੌ ਉੱਨੀ।
ਠੀਕ ਹੈ ਬਾਈ। ਬਾਈ ਆਪਣੇ ਘਰ ਦੀ ਹੈ ਮੱਝ?
ਹਾਂਜੀ, ਘਰ ਦੀ ਹੈ।
ਕਿਹੜਾ ਸੂਆ ਬਾਈ?
ਤੀਜੇ ਸੂਏ ਸੂਣਾ ਇਹਨੇ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦੋ ਤਰੀਕ ਨੂੰ ਦਿਨ ਪੂਰੇ ਹੈ।
ਦੋ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, ਅੱਜ ਅਠਾਈ ਹੋ ਗਈ।
ਅੱਜ ਕਿੰਨੀ ਹੋ ਗਈ? ਅਠਾਈ ਹੋ ਗਈ। ਦੋ ਤਰੀਕ ਨੂੰ ਕਰਮਾਂ ਦੇ ਦਿਨ ਪੂਰੇ ਆ। ਥਣ ਦੇਖੋ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ ਇਹਦਾ ਅਸੀਂ ਦੂਜੇ ਸੂਏ ਚੌਦਾਂ ਕਿਲੋ ਚ ਹੋਇਆ।
ਚੌਦਾਂ ਕਿਲੋ ਚੋਇਆ। ਠੀਕ ਹੈ। ਠੰਡੀ ਸੀਲ ਆਉਂ ਵਧੀਆ?
ਜਮਾ ਮੈਂ ਕਿਹਾ ਜੀ ਛੱਡਣੀ ਪੈਂਦੀ ਹੈਗੀ, ਆਪਦੇ ਆਪ ਨਹੀਂ ਹਟਦੀ, ਦੁੱਧ ਛੱਡਣੀ ਪੈਂਦੀ ਹੈ।
ਠੀਕ ਆ। ਛੱਡਣੀ ਪੈਂਦੀ ਆ। ਠੀਕ ਆ, ਛੱਡਣੀ ਪੈਂਦੀ ਆ ਬਾਈ, ਆਪਦੇ ਆਪ ਨਹੀਂ ਹਟਦੀ। ਲੇਵਾ ਲੂਵਾ ਕਮਾਲ, ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਸਮੀ ਪਲੀ ਆ, ਰਾਜੀ ਫੁੱਲ ਆ। ਦੇਖੋ ਬਾਈ ਕੱਦ ਕੁੱਦ ਫੁੱਲ ਆ, ਲੇਵੇ ਦੀ ਬਣਤਰ ਬਹੁਤ ਚੰਗੀ ਆ ਹਨਾ। ਦੇਖੋ ਸੂ ਕੋਲੋਂ ਲੇਵਾ ਸਟਾਰਟ ਹੋ ਜਾਂਦਾ ਬਈ, ਕੱਲਾ ਕੱਲਾ ਥਣ, ਥਣਾਂ ਦੀ ਵਿੱਥੀ ਚੈੱਕ ਕਰ ਲਓ। ਖੋਲੀ ਬਈ ਤੋਰ ਕੇ ਦਿਖਾਈ। ਸਮੀ ਪਲੀ ਬਹੁਤ ਆ, ਬਾਈ ਦੇ ਘਰ ਦੀ ਮੱਝ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਚੰਗਾ ਟੀਕਾ ਭਰਾਇਆ ਬਾਈ?
ਹਾਂ ਬਾਈ, ਵਧੀਆ ਟੀਕਾ ਭਰਾਇਆ ਵਾ, ਇੱਕ ਡਾਕਟਰ ਹੀ ਆਉਂਦਾ ਹੈਗਾ, ਉਹ ਤੋਂ ਹੀ ਭਰਾਉਂਦੇ ਹੁੰਦੇ ਅਸੀਂ।
ਠੀਕ ਹੈ, ਠੀਕ ਆ ਬਾਈ। ਹੂੰ ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਲੈ, ਸਿੰਗ ਕੁਆਲਿਟੀ ਚੈੱਕ ਕਰ ਲਓ, ਚੰਗੀ ਆ, ਪਲੀ ਵੀ ਆ ਪੂਰੀ ਬਾਈ, ਐ ਨਹੀਂ ਹੈਗਾ ਵੀ ਲਿੱਸੀ ਆ, ਪੂਰੀ ਪਲੀ ਵੀ ਆ, ਲੈ ਜਾਨ ਵਾਲੀ ਆ। ਥਣ ਬੜਾ ਕਮਾਲ ਆ, ਚਵਾਈ ਚੂਈ ਬਾਈ ਕਹਿੰਦਾ ਨੰਬਰ ਵਨ ਆ, ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਮੁੱਲ ਕੀ ਆ ਭਰਾ ਇਹਦਾ? ਜਾਇਜ਼ ਆ ਫਿਰ?
ਮੁੱਲ ਬਾਈ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊਗਾ।
ਜਾਇਜ਼ ਹੀ ਹੋਊਗਾ। ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬਾਈ ਕਹਿੰਦਾ ਮੱਝ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਸੀਲ ਬਹੁਤ ਹੈ।